ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਨਵੇਂ ਟਰੈਕਟਰਾਂ ਦੇ ਨਾਲ। ਸਭ ਤੋਂ ਪਹਿਲਾਂ ਜਿਹਨਾਂ ਨੇ ਆਪਣਾ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ Facebook page ਨੂੰ ਫੋਲੋ ਕਰ ਦਿਓ। ਅੱਗੇ ਵਧਦੇ ਵੀਡੀਓ ਦੇ ਨਾਲ। ਟਰੈਕਟਰ ਨਿਊ ਹੋਲੈਂਡ ਆ ਜੀ 3630, ਬਿਲਕੁਲ ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਪਿਆ ਜੀ। 2003 ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ ਤੇ ਪਹਿਲੇ ਨਾਂ ਤੇ ਆ ਜੀ। ਪੰਜਾਬ ਨੰਬਰ ਆ ਤੇ ਪਹਿਲੇ ਨਾਂ ਟਰੈਕਟਰ ਆ, ਬਿਲਕੁਲ ਸਾਫ਼ ਤੇ ਓਰੀਜਨਲ ਟਰੈਕਟਰ ਪਿਆ ਜੀ, ਸਭ ਕੁਝ ਨਾਲ ਦਾ ਜੀ। ਅਗਲੇ ਟਾਇਰ 40 ਪੈਸੇ ਆ, ਨਾਲ ਦੇ ਟਾਇਰ ਆ ਜੀ। ਮਗਰਲੇ ਟਾਇਰ 70 ਪੈਸੇ ਆ, ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਾਇਰ ਪਏ, ਪੱਕੇ ਟਾਇਰ ਆ। ਸੈਂਟਰ ਗੇਅਰ ਆ, ਇੰਜਨ ਗੇਅਰ ਬਿਲਕੁਲ ਨਾਲ ਦਾ, ਰੰਗ ਪੇਂਟ ਦੀ ਫੁੱਲ ਗਾਰੰਟੀ ਆ। ਟਾਈ ਰਾਡ ਵੀ ਨਾਲ ਦੇ ਪਏ ਆ ਜੀ, ਸਾਫ਼ ਤੇ ਓਰੀਜਨਲ ਟਰੈਕਟਰ ਆ। ਬਾਈ ਉਹਨਾਂ ਦੀ ਡਿਮਾਂਡ 2 ਲੱਖ ਤੇ 90 ਹਜ਼ਾਰ ਆ। ਨੰਬਰ ਸਕਰੀਨ ਤੇ ਆ, 8427725955, 8427725955।